ਪਿੰਡ ਦੀ। ਆਏ ਹਾਏ, ਇਹ ਤਾਂ ਹੋ ਗਿਆ ਓਕੇ। ਚੱਕੋ ਚੱਪਲਾਂ ਚੁੱਪਲਾਂ, ਚੱਲੀਏ ਹੁਣ ਪਿੰਡ ਨੂੰ। ਘਰ ਵੀ ਘਰ ਨਬੇੜਿਆ ਆ, ਹੁਣ ਆਹ ਕੰਮ ਕਰਕੇ ਫਿਰ ਅੱਜ ਘੰਟਾ ਦੋ ਘੰਟਾ ਜਿੰਨੀ ਦੇਰ ਲੱਗਦੀ ਆ ਲਾ ਕੇ ਫੇਰ ਪਾਉਂਗਾ ਵੀਡੀਓ। ਇਹ ਇੱਕ ਪਾਣੀ ਬਾਈ ਉਹਦੇ ਪਰ ਜਿਹੜੇ ਉਹ ਨਸ਼ਿਆਂ ਦੀ ਦਵਾਈਆਂ ਵੇਚਦੇ ਆ, ਫੁੱਦੂ ਬਣਾਈ ਜਾਂਦੇ ਬਾਈ ਲੋਕਾਂ ਨੂੰ, ਉਹਦੇ ਪਰ ਪਾਣੀ ਵੀਡੀਓ। ਮੈਨੂੰ ਬਹੁਤ ਕਮੈਂਟ ਆਏ ਬਾਈ, ਉਹ ਪਵਾ ਲੈਂਦੇ ਕਹਿ ਕੇ ਦਸ ਦਸ ਹਜ਼ਾਰ ਰੁਪਈਆ ਵੀ ਇੱਕ ਵਾਰੀ ਦਵਾਈ ਖਾਣੀ ਆ, ਉਹ ਸਾਲੀ ਤਿੰਨ ਤਿੰਨ ਚਾਰ ਚਾਰ ਵਾਰੀ ਪੈਸੇ ਲੈ ਕੇ ਨਾ ਫੇਰ ਵੀ ਬੰਦਾ ਛੁੱਟਦਾ ਨਹੀਂ ਹੈ। ਨਾ ਜੀ ਬਾਈ, ਇੱਕ ਵਾਰੀ ਦਵਾਈ ਹੋਰ ਲੈ ਲਓ, ਬਸ ਆਖਰੀ ਵਾਰੀ ਲੈ ਲਓ, ਪਾ ਦਿਓ ਦਸ ਹਜ਼ਾਰ ਰੁਪਈਆ। ਇਹ ਜ਼ਿਆਦਾ ਸ਼ਿਕਾਰ ਹੁੰਦੇ ਬਾਹਰ ਵਾਲੇ। ਕੋਈ ਨਹੀਂ, ਇਹ ਵੀ ਗੱਲ ਕਰੂੰਗਾ। ਮੈਨੂੰ ਕਈਆਂ ਤੇ ਬਾਈ ਮੈਸੇਜ ਆਇਆ ਵੀ ਬਾਈ ਇਹਦੇ 'ਤੇ ਗੱਲ ਕਰੀ ਜ਼ਰੂਰ, ਪਰ ਮੈਨੂੰ ਪਤਾ ਜਦ ਮੈਂ ਗੱਲ ਕਰੂੰਗਾ ਨਾ ਇਹ ਤਪਣਾ ਬਹੁਤ ਆ ਇਹਨਾਂ ਨੇ। ਕੋਈ ਨਹੀਂ, ਤਪੀ ਜਾਣ ਦੇ। ਮੈਂ ਬੰਦੇ ਦੀ ਫੋਟੋ ਪਾਉਂਗਾ, ਚੈਨਲ ਦਾ ਨਾਮ ਨਹੀਂ ਪਾਉਂਦਾ, ਬੰਦੇ ਦੀ ਫੋਟੋ ਪਾਉਂਗਾ ਵੀ ਕੌਣ ਦਵਾਈ ਵੇਚਦਾ, ਨਾਲ ਕਮੈਂਟ ਪਾਉਂਗਾ ਉਹਨਾਂ ਦੇ। ਚਲੋ ਆ ਨਵੇੜ ਲਵਾਂ ਮਾੜਾ ਜਿਹਾ ਕੰਮ, ਅੱਗੇ ਅੱਗੇ ਪਾਉਂਦਾ ਫਿਰ ਵੀਡੀਓ। ਆ ਨੱਕਾ ਮੋੜ ਦੇਵਾਂ। ਲੱਗੇ ਵੇ ਪਾਣੀ ਪਿਆਜ਼ਾਂ ਨੂੰ, ਦੋ ਦਿਨ ਦਾ ਹੋਇਆ ਵਾ ਤਾਂ ਸਾ ਮੀਟਰ ਕੋਲ ਤੋਂ ਤਾਰ ਖਰਾਬ ਆ, ਛੋਟ ਹੋਈ ਹੋਈ ਵੀ ਤੀ। ਕੱਲ ਮਿਸਤਰੀ ਵਿਹਲਾ ਨਹੀਂ ਦਾ, ਅੱਜ ਵਿਹਲਾ ਦਾ, ਅੱਜ ਕਰਾਇਆ ਕੰਮ। ਪਾਣੀ ਲਾਣ ਕੇ ਵੀ, ਨਹੀਂ ਤਾਂ ਸੁੱਕ ਜਾਣਾ ਤਾਂ ਹੋਰ ਦੋ ਦਿਨ ਨੂੰ ਸੁੱਕ ਜਾਣਾ ਤਾਂ ਨਾ ਵੀ ਇਹਨੇ ਹਨਾ, ਦੋ ਦਿਨ ਦੀ ਖੇਲ ਤੀ ਨਹੀਂ, ਇਹਨੇ ਸੁੱਕ ਜਾਣਾ ਦਾ। ਚੱਲ ਰਿਹਾ ਪਾਣੀ ਮਾਰੋ ਮਾਰਿਆ, ਲਾ ਦੇਣਾ, ਭਰ ਦੇਣੇ ਫੁੱਲ ਆ, ਸਾਰਿਆਂ ਨੂੰ ਲੱਗ ਜਾਣਾ ਅੱਜ। ਕਿੰਨਾ ਇਹਨਾਂ ਨੂੰ ਆ ਪਿੱਛੇ ਤੋਂ ਲੱਗ ਜਾਣਾ। ਇਹ ਰਿਸ ਗਿਆ ਪਾਣੀ, ਟਾਈਮ ਨਹੀਂ ਲੱਗਿਆ। ਆ ਹੁਣ ਲਾਇਆ ਤਾਂ ਪਾਣੀ, ਲੈ ਆ ਲੱਗਦਾ ਲਾਇਆ ਵਾ ਪਾਣੀ ਕਿਆ ਰਿਹਾ। ਜੇ ਨਾ ਲੱਗਦਾ ਹੋਰ ਦੋ ਚਾਰ ਦਿਨ ਗਏ ਤੇ ਇਹ ਉਹ ਆਪਾਂ ਲਾ ਗਏ ਤੇ ਅਜੇ ਜਾਂਦੇ ਹੋਏ ਉੱਧਰ ਵੀ ਇਹਨਾਂ ਨੂੰ ਵੀ ਲਾਏ ਗਏ ਤੇ ਆਪਾਂ, ਤੇ ਤੁਸੀਂ ਗਏ ਪਾਣੀ ਲਾਤਾ ਤਾਂ ਉਰੇ। ਹਾਂ, ਤਾਂ ਹੀ ਬਚੇ ਰਹੇ, ਤਾਂ ਵੀ ਪੰਦਰਾਂ ਦਿਨ ਤਾਂ ਹੋਏ ਗਏ। ਹਾਂ ਨਾ, ਓਕੇ ਹੋ ਗਿਆ, ਇੱਧਰ ਲੱਗ ਗਿਆ ਸਾਰਾ ਪਾਣੀ। ਹੁਣ ਲਾਵਾਂ ਇੱਧਰ ਨੂੰ। ਹੁਣ ਆਹ ਸਾਲੀ ਸਾਰੀ ਡੋਲ ਸਾਫ਼ ਕਰਨੀ ਪੈਣੀ ਪਹਿਲਾਂ। ਇਹ ਨਾ ਸਾਰੀ ਡੋਲ ਨਾ ਮੈਂ ਕਿਹਾ ਇੱਕ ਵਾਰੀ ਸਾਫ਼ ਕਰਨੀ ਪੈਣੀ ਵੀ। ਆਹਾ ਉਹ ਮਾੜਾ ਮਾੜਾ ਉਰੇ ਤੋਂ ਨਾ ਜਿੱਥੇ ਜਿੱਥੇ ਪਾਣੀ ਬਾਹਰ ਆਈ ਜਾਂਦਾ ਆ, ਆਹ ਮਾੜਾ ਮਾੜਾ ਡੋਲ ਲਾ ਦਵਾਂ। ਆਹ ਦੇਖੋ ਆਹ ਉਰੇ, ਜਾਂ ਫਿਰ ਐਂ ਕਰਦੇ ਆ ਵਿੱਚ ਉੱਥੇ ਪਾਣੀ ਛੱਡ ਦਿੰਦਾ ਇਹ ਮੂਹਰੇ ਤੋਂ ਏ, ਆ ਉਰੇ ਤੋਂ ਆਏ ਜਾਈ ਜਾਣਾ। ਫਿਰ ਉਹ ਡੋਲ ਡੋਲ ਤਾਂ ਲਾਣ ਪਾਣੀ ਨਹੀਂ ਆਊਗਾ ਪਿੱਛੇ ਤੋਂ ਏ।
ਪਿੱਛੇ ਤੇ ਕਿੱਥੇ ਤੇ ਆਊਗਾ?
ਫਿਰ ਡੋਲ ਪਰ ਡੋਲ ਮੈਂ ਛੱਡਣਾ ਪੈਣਾ ਪਾਣੀ ਤਾਂ ਜਾਊਂਗਾ ਅੱਗੇ, ਕਿ ਉਰੇ ਤੋਂ ਜਾਈ ਜਾਣਾ ਆ।
ਅਵੇ ਪੈਪ ਆਈ ਨਹੀਂ ਨਾ ਆਈ- ਆਣੀ ਪੈਪ ਆਈ ਕਿਸ ਤਰ੍ਹਾਂ ਪੈਪ ਮੁੜ ਜਣੀ ਨਹੀਂ ਹੈਂ।
ਕਿਆ ਗੱਲ ਕਰਦਾ ਉਹ ਕੁੜੀ ਦੀ, ਉਹ ਜਿਹੜੀ ਉਹ ਬੋਲਦੀ ਆ ਉਹਦੀ ਗੱਲ ਕਰਦਾ, ਕਿਆ ਝੱਲਿਆ ਮੰਗਣਾ ਬੋਲਦੀ ਆ ਬਈ ਤੂੰ ਬੋਲਣਾ ਸਿੱਖ ਲਾ।
ਰੋਡ ਮਾ ਛੱਡਣਾ ਪੈਣਾ ਇਹ ਮੈਨੂੰ ਪਾਣੀ।
ਤੁਸੀਂ ਵੀ ਕਹਿਣਾ ਵੀਡੀਓ 'ਚ ਪਤਾ ਨਹੀਂ ਬਾਈ ਨੇ ਕਿਆ ਚਾਲੂ ਕਰਤਾ।
ਹਾਂ, ਨਹੀਂ ਪੈਪ ਨਹੀਂ ਬੋਲਣੀ ਪੈਣੀ, ਉਹ ਪੈਪ ਉਹਦੇ ਮੈਂ ਛੱਡਦਾ ਹੁਣ, ਕਰਦਾ ਕੋਈ ਨਾ ਕੋਈ ਜੁਗਾੜ।
ਆਹ ਦੇਖਿਓ ਕਿਆ ਕਿਆ ਦੱਸਿਆ ਮੈਂ ਤੁਹਾਨੂੰ, ਸੁਣੋ।
ਆਹ ਬਤਾਊ ਧਰੇ ਵੇ ਆ, ਆ ਮੰਮੀ ਵਰਗੀਆਂ ਆ ਗਈਆਂ, ਡੈਡੀ ਵਰਗੀਆਂ ਆ ਗਈਆਂ। ਆ ਗੁਲਗੁਲੇ ਗੁਲਗੁਲੇ ਧਰੇ ਵੇ, ਇਹਨਾਂ ਨੂੰ ਕਿਆ ਕਹਿੰਦੇ ਆ ਜੀ? ਗੁਲਗੁਲੇ, ਗੋਰੂ ਗੋਰੂ ਮੋਰੂ ਗੋਰੂ ਮੋਰੂ, ਪਤਾ ਨਹੀਂ ਕਿਆ ਬੋਲੀ ਜਾਂਦੇ ਆ ਉਹਨਾਂ ਨੂੰ, ਤੁਸੀਂ ਭੈਣ ਚ ਦੇਖੀ ਜਾਂਦੇ ਆ ਹੈਂ। ਹਾਂ ਜੀ, ਹਾਂ ਜੀਜਾ ਜੀ, ਹਾਂ ਜੀਜਾ, ਹਮਾਰੀ ਗੱਲ ਤਾਂ ਸੁਣ ਲੈ, ਜੀਜੇ ਵਰਗੇ ਆ ਗਏ, ਮੰਮੀ ਵਰਗੇ, ਡੈਡੀ ਵਰਗੇ, ਦੱਸ ਲੈ ਵਰਗੇ ਆ ਗਏ। ਉਹ ਪਤੰਦਰਾ ਤੇਰੇ ਹੈ ਉਹ ਮੰਮੀ ਡੈਡੀ ਆ, ਉਹ ਮੰਮੀ ਵਰਗੇ ਆ ਗਏ, ਡੈਡੀ ਵਰਗੇ ਆ ਗਏ, ਜੀਜੇ ਵਰਗੇ ਆ ਗਏ, ਦੱਸ। ਹਾਏ ਓ ਰੱਬਾ, ਮੈਂ ਕਿਹਾ ਦੱਸ ਕਿਆ ਸਾਲਾ ਤੁਹਾਡਾ ਦ- ਭੈਣ ਚ ਤੈਨੂੰ ਲਾਗ ਪਾਸ ਤੁਹਾਨੂੰ ਕੋਈ ਕ- ਬਾਈ ਸੌਰੀ ਗਾਲ ਕੱਢ ਹੋਗੀ, ਤੁਹਾਨੂੰ ਲਾਗ ਪਾਸ ਕੋਈ ਕਹਿੰਦਾ ਨਹੀਂ ਉਹ ਹੈ ਵੀ ਮ- ਹਾਂਜੀ ਸਤਿ ਸ੍ਰੀ ਅਕਾਲ ਜੀ ਗਾਇਸ, ਇੱਕ ਗਾਇਸ ਬਹੁਤ ਫੜਿਆ ਵੀ ਇਹਨਾਂ ਨੇ, ਗਾਇਸ ਸਤਿ ਸ੍ਰੀ ਅਕਾਲ ਜੀ ਗਾਇਸ, ਗਾਇਸ ਹਾਂ ਮਾਰਾ ਮੰਮੀ ਵਰਗੀ ਆ ਗਈ, ਆ ਮੇਰਾ ਪਾਪਾ ਆ ਗਿਆ ਮੇਰਾ, ਆ ਦੇਖ ਅਹ ਪਾਪੇ ਆ ਗੋਲੂ ਬਣਾ ਲਓ ਗੋਲੂ, ਲੈ ਦੱਸ। ਮੈਂ ਕਿਹਾ ਤੇਰੀ ਮੰਮੀ ਵਰਗੇ ਆ ਗਏ, ਫਲਾਣਾ ਆ ਗਿਆ, ਤੇਰੇ ਹਾਇਓ ਮੰਮੀ ਆ, ਤੇਰੀ ਡੈਡੀ ਆ, ਉਹ ਐਂ ਗਏ ਵਰਗੇ ਆ ਗਏ, ਦੱਸ। ਓ ਰੱਬਾ ਭੈਣ ਚੋ ਇਹਨਾਂ ਦੇ ਨਾ ਕਿਆ ਕਹੇ ਇਹਨਾਂ ਦੀ ਨਾ ਮੈਂ ਇਹ ਨੇਰੀ ਢਾਲ ਦਵਾਂ ਇਹਨਾਂ ਦੀ, ਮੈਂ ਕਹਿੰਦਾ ਨਹੀਂ ਕੁਛ, ਗਾਲਾਂ ਗੂਲਾਂ ਦੀ ਨਹੀਂ, ਇਹ ਇਹ ਤਾਂ ਵੀਡੀਓ ਮੇਰੀਆਂ ਦੇਖ ਕੇ ਨਾ ਇਹ ਕਹੂੰਗੀਆਂ ਵੀ ਮੈਂ ਨਾ ਜੀ ਵੀਡੀਓ ਬਣਾਉਣੀ ਉਹ ਛੱਡਤੀ ਏ ਅਸੀਂ। ਆ ਭੈਣ ਚੋ ਦੱਸ ਤੂੰ ਕਿਆ ਇਹ ਲੱਛਣ ਫੜੇ ਵੇ ਸਾਜਰੇ ਚੱਕ ਕੇ ਵੀਡੀਓ ਜੀ। ਓਏ ਭਾਈ ਅਸੀਂ ਤੇਰੇ ਰੰਗ ਰੂਪ ਨੂੰ ਕਿਸੇ ਨੂੰ ਕੁਛ ਨਹੀਂ ਕਹਿੰਦੇ, ਉਹ ਕੁਦਰਤ ਨੇ ਭੇਜਿਆ ਜਿਸ ਤਰ੍ਹਾਂ ਵੀ ਭੇਜਿਆ, ਬਹੁਤ ਵਧੀਆ ਹੈ ਤੈਨੂੰ, ਬਹੁਤ ਵਧੀਆ। ਪਰ ਮਾੜਾ ਜਿਹਾ ਆਪਣਾ ਬੋਲੀ ਨੂੰ ਸੁਧਾਰ, ਠੀਕ ਹੈ ਨਾ, ਜਿਸ ਤਰ੍ਹਾਂ ਤੂੰ ਬੋਲਦੀ ਆ ਉਹਨੂੰ ਸੁਧਾਰ। ਤੇ ਨਾਲੇ ਆ ਗਏ ਕਿਆ ਮੰਮੀ ਡੈਡੀ ਵਰਗੇ, ਮੰਮੀ ਵ- ਮੰਮੀ ਵਰਗੇ ਆ ਗਏ, ਡੈਡੀ ਆ ਗਏ, ਡੈਡੀ ਵਰਗੇ, ਲੈ ਦੱਸ ਹੈਂ। ਉਹ ਹੈ ਉਹ ਆ ਤੇਰੇ ਮੰਮੀ ਤੇਰੇ ਡੈਡੀ ਆਏ, ਕਹੇ ਮੰਮੀ ਆ ਗਈ ਡੈਡੀ ਆ ਗਏ ਵੀ ਵੀਡੀਓ ਬਣਾ ਲਈ ਹੈ, ਵੀ ਬਹਿ ਜਾਓ ਆਪਣਾ ਜੋ ਖਾਣਾ ਪੀਣਾ ਜੋ ਵੀ ਆ ਉਹ ਕਰੋ। ਫੇਰ ਉੱਪਰ ਤੋਂ ਉਹ ਆ ਆਪਣਾ ਆ ਗੁਲਗੁਲੇ ਗੁਲਗੁਲੇ ਬਣਾਉਣ ਲੱਗ ਗਿਆ ਜੀ, ਗੁਲਗੁਲੇ ਖਾਇਓ ਕੇ ਜਾਇਓ, ਆ ਜਾਓ ਗਾਈਸ। ਗਾਈਸ ਤਾਂ ਸਾਲਾ ਮੂੰਹ ਪਰੇ ਫੜਿਆ ਵਾ ਇਹਨਾਂ ਨੇ, ਪਤਾ ਨਹੀਂ ਕਿੱਥੇ ਤੋਂ ਵੀਡੀਓ। ਮਾੜਾ ਮੋਟਾ ਬਾਈ ਵੀਡੀਓ ਵਾਡੀਓ ਦੇਖ ਦੂਖ ਕੇ ਫੇਰ ਬਣਾ ਲੇ ਕਰੋ। ਹਾਂਜੀ ਗਾਇਸ, ਮੈਂ ਗਾਇਸ ਪਾਣੀ ਲਾਣ ਲੱਗਾ ਵਾ ਖੇਤਾਂ ਨੂੰ ਗਾਇਸ, ਆ ਜਾਓ ਗਾਇਸ। ਆ ਦੇਖੋ ਗਾਇਸ ਪਾਣੀ ਛੱਡਿਆ ਵਾ ਗਾਇਸ, ਆ ਪਾਣੀ ਗਾਇਸ ਉਹ ਉੱਥੇ ਨੂੰ ਜਾ ਕੇ ਨਾ ਉੱਥੇ ਤੋਂ ਗਾਇਸ ਐ ਮੁੜਦਾ ਗਾਇਸ। ਓਏ ਗਲਗਲੇ ਗੱਲ ਸੁਣ ਮੇਰੀ, ਤੇਰੇ ਲਾਫਰੇ ਵੱਜੂ ਲਾਫਰੇ ਹੈਂ। ਆ ਜੀਜੂ ਵਰਗੇ ਆ ਗਏ, ਜੀਜੂ ਵਰਗੇ, ਉਹ ਦੇਖੋ ਜੀਜੂ ਵਰਗੇ। ਮਹਾਰਾਜ ਬਸ ਜੀ ਮਹਾਰਾਜ ਤੇਰੀ ਉਹ ਰਿਪੋਰਟ। ਪਾਣੀ ਲੱਗ ਗਿਆ ਐਨ ਮਾਰੋ ਮਾਰ।
ਆਦਾ ਹੁਣ ਰਹਿਣ ਦਿੰਦਾ ਪਿਆ। ਆ ਲੋ ਲੈ, ਓਕੇ। ਹਾਂ ਦਿਓ ਅੱਗੇ। ਹੁਣ ਆ ਆ ਤੋੜ ਦਵਾਂ ਨਾ, ਬਸ ਆ ਬੰਦ ਕਰ ਦਵਾਂ ਆਹ।
ਹਾਂ, ਆ ਬੰਦ ਕਰ ਦੇ, ਇੱਧਰ ਨੱਕਾ ਵੜ ਦੇ।
ਅੱਧ ਨੱਕਾ ਲਾ ਦਿੰਦਾ ਹਨਾ। ਇਹ ਆਹ ਲਓ, ਇਹ ਲਾ ਆਹ ਲਓ। ਇਹ ਹੁਣ ਆਪੇ ਜਾਈ ਜਾਊਗਾ ਅੱਗੇ ਨੂੰ ਆਪੇ ਹਨਾ।
ਹੂੰ।
ਬਸ ਹੋ ਗਿਆ, ਨਿਪਟ ਗਿਆ ਕੰਮ।
ਵੜ ਗਿਆ।
ਓਕੇ ਜੀ। ਨਹੀਂ ਉਹ ਦੇਖੋ ਪਾਣੀ ਹੁਣ ਆ ਲਾ ਦਵਾਂ ਮਾੜਾ ਜਿਹਾ। ਹੁਣ ਮੈਨੂੰ ਪਤਾ ਤਾ ਵੀ ਇਹ ਆਪਾਂ ਨੂੰ ਲਾਣਾ ਪੈਣਾ। ਆ ਰਹੀ ਹੈ ਨਾ? ਓਕੇ।
ਹੂੰ।
ਮਾੜੀ ਮਾੜੀ ਸਾਲਾ ਇਹਨੂੰ ਖਿੱਚਾਂ ਨਾ ਅੱਧਾ ਐਂ ਤਾਂ ਇਹਦੇ ਮੈਂ ਸਪੋਲੀਏ ਸਪੂਲੀਏ ਹੁੰਦੇ ਨੇ।
ਹੂੰ, ਉਹੀ ਮੈਂ ਕਹਿੰਦੀ ਤੈਨੂੰ ਵੀ ਇਹ ਨੰਗੇ ਪੈਰ ਨਾ ਘੁੰਮ।
ਆਹ ਓਕੇ ਦੀ ਰਿਪੋਰਟ ਕੀ ਆ? ਓਕੇ ਦੀ ਰਿਪੋਰਟ। ਇਹ ਲੈ ਭਾਈ, ਲੋ ਜੀ, ਮਾੜਾ ਮਾੜਾ ਦਵਾਤਾ। ਆਏ ਓਏ, ਆ ਭਾਈ ਆ ਵੀ ਆਉਂਗਾ ਪਾਣੀ ਉਰੇ ਤੋਂ ਵੀ ਬਾਹਰ ਲਾਏ ਦਵਾਂ ਉੱਥੇ ਤੱਕ ਨਾ, ਜਿੰਨਾ ਕੁ ਲੱਗਦਾ ਆਹ ਲਾ ਦਿੰਦਾ, ਬਸ ਭਰੇ ਜਾਣਾ ਫੇ ਪਾਣੀ ਅੱਗੇ ਹੈ ਨਾ।
ਹੂੰ।
ਆਹ ਨਾ ਨਾ ਦੌੜ ਲਾ ਦਿੰਦਾ ਸਾਲਾ ਨਾ ਕੱਖ ਜਾਣਾ ਜਿਹੜਾ ਇਹ ਇਹ ਗਲਿਆ ਨਹੀਂ ਉਹਦਾ, ਕਿੰਨੀ ਦੇਰ ਦਾ ਆਇਓ ਇਹ। ਉੱਪਰ ਉੱਪਰ ਗਲ ਗਿਆ ਹੈ। ਇਹ ਖਾ ਦੇ ਆ ਇਹ। ਚਲੋ ਜੀ, ਠੀਕ ਆ ਜੀ, ਓਕੇ ਆ।
ਹਾਂ।
ਆ ਲਓ ਜੀ, ਹੁਣ ਇਹਨੂੰ ਦੇਖ ਲਓ। ਹੁਣ ਆ ਵੀ ਲਾਏ ਦਵਾਂ ਹੁਣ। ਝਾਵਾਂ ਪਿਆ ਉਹਦੇ ਵਾਲਾ, ਕੱਪੜੇ ਵਾਲਾ,
ਇਹਦੇ ਵਿੱਚ।
ਉਹਦੇ ਵਾਲਾ, ਉਹ ਧੋਣੇ ਵਾਲਾ ਸਾਲਾ। ਹੋ ਗਿਆ ਬਾਈ ਕੰਮ ਨਿਬੜ ਗਿਆ ਸਾਰਾ, ਪਾਣੀ ਲੱਗ ਗਿਆ। ਨਹੀਂ ਉਹ ਬੰਦ ਕਰਤਾ ਨਾ ਉੱਥੇ ਤੋਂ, ਉਹ ਬੰਦ ਕਰਤਾ ਹਨਾ। ਇਹ ਇਹ ਓਕੇ ਹਨਾ, ਐਨ ਬੰਦ ਹੋ ਗਿਆ ਜੀ, ਠੀਕ ਆ। ਲੱਗ ਗਿਆ ਐਨ ਪਿਆਜ਼ਾਂ ਨੂੰ ਪਾਣੀ ਆ ਛੱਡਿਆ ਵਾ ਇਹ ਹੋ, ਇਹ ਆਪੇ ਬੰਦ ਕਰ ਦੇਣਾ ਡੈਡੀ ਨੇ ਆ ਕੇ ਕੱਲ੍ਹ ਨੂੰ। ਲੋ ਜੀ, ਚੈੱਕ ਕਰ ਲਓ, ਐਨ ਬਾਈ ਓਕੇ ਕੰਮ ਹੋ ਗਿਆ। ਜ਼ਰੂਰ ਆ, ਪਰ ਫਿਰ ਉਹ ਕਹਿਣਾ ਵੀ ਆ, ਲੈ ਯਾਰ ਚੰਗੀ ਨਹੀਂ ਲੱਗੀ ਵੀਡੀਓ ਤੇਰੀ, ਠੀਕ ਨਹੀਂ ਲੱਗੀ। ਵੇ ਵੇ ਦੇਖ ਦੇਗਾ ਇਹਨੂੰ ਆ ਭਾਈ, ਜੇ ਨਹੀਂ ਚੰਗੀ ਲੱਗੀ। ਵੈਸੇ ਤਾਂ ਜੇ ਮੈਂ ਕਹੇ ਦਿੰਦਾ ਯਾਰ ਵੀ ਨਵੀਂ ਨਵੀਂ ਵੀਡੀਓ ਬਣਾਉਣ ਲੱਗਿਆ, ਕੋਈ ਨਹੀਂ, ਹੌਲੀ ਹੌਲੀ ਬੰਦਾ ਸੁਧਾਰ ਕਰ ਲੈਂਦਾ ਆਪਣਾ, ਹੌਲੀ ਹੌਲੀ ਉਹ ਸਿੱਖਦਾ ਬੰਦਾ। ਹੁਣ ਕੋਈ ਵੀ ਆ ਕੰਮ ਜਿਹਨੇ ਕਰਨਾ, ਉਹ ਹੌਲੀ ਹੌਲੀ ਬੰਦਾ ਸਿੱਖਦਾ, ਹੌਲੀ ਹੌਲੀ ਮਿਸਤਰੀ ਉਸਤਾਦ ਬਣ ਜਾਂਦਾ ਬੜਾ ਆ। ਬਾਈ ਸਾਡੇ ਲਾਗ ਪਾਸ ਦੇ ਬਣਾਉਂਦੇ ਜਿਹੜੇ ਵੀਡੀਓ, ਆਪਾਂ ਸਭ ਨੂੰ ਮੈਂ ਕਿਹਾ ਤਾਂ ਮੈਂ ਯਾਰ, ਮੈਂ ਕਿਹਾ ਮੇਰਾ ਮੋਨੋਟਾਈਜ਼ ਨਹੀਂ ਹੁੰਦਾ, ਕਿਸ ਤਰ੍ਹਾਂ ਚੈਨਲ ਬਣਾਉਣਾ, ਕਿਸ ਤਰ੍ਹਾਂ ਨਹੀਂ। ਬਾਈ ਕੋਈ ਹੱਥ ਨਹੀਂ ਫੜਾਉਂਦਾ ਤਾਂ ਕੋਈ ਵੀ, ਆਪਣੇ ਜ਼ੋਰ ਲਾ ਕੇ ਆਪਣੇ ਤਾਂ ਆਪ ਉੱਪਰ ਆ ਰਿਹਾ ਏ। ਐਂ ਵੀ ਨਹੀਂ ਮੈਂ ਕਹਿੰਦਾ ਵੀ ਜਿਸ ਤਰ੍ਹਾਂ ਕਹਿਣਾ ਲਾ ਜੀ ਬ੍ਰਾਂਡ ਬ੍ਰਾਂਡਾਂ ਬਲੂੰਡਾਂ ਵਾਲੇ ਕੋਈ ਨਹੀਂ ਭਾਈ, ਤੁਹਾਡੇ ਵਰਗੇ ਸਧਾਰਨ ਬੰਦੇ ਹੋ ਗਏ ਜੀ। ਸਾਰਿਆਂ ਨੂੰ ਪਿਆਜ਼ਾਂ ਨੂੰ ਸਭ ਨੂੰ ਲੱਗ ਗਿਆ ਸਿਰੇ ਤੱਕ, ਐ ਸੁੱਕ ਵੀ ਗਿਆ। ਧੁੱਪ ਆ ਨਾ, ਪਰ ਲਾਏ ਨੂੰ ਵੀ ਕਈ ਦਿਨ ਹੋ ਗਏ ਤੇ ਪਾਣੀ ਨੂੰ ਨਾ ਵੀਹ ਦਿਨ ਹੋ ਗਏ ਤੇ। ਆ ਲੋ ਜੀ, ਸਿਰੇ ਤੱਕ ਲੱਗ ਗਿਆ ਐਨ। ਆ ਰਹਿ ਗਏ ਹੁਣ ਪਪੂਲਰ ਸਫੈਦੇ ਨਾ, ਇਹਨਾਂ ਨੂੰ ਪਪੂਲਰਾਂ ਨੂੰ ਰਹਿ ਗਿਆ। ਆ ਲੋ, ਆ ਸੁੱਕ ਗਿਆ ਪਾਣੀ ਅਜੇ ਹੁਣ ਲਾਇਆ ਤਾਂ ਓਕੇ ਹੋ ਗਿਆ ਪਾਣੀ, ਐਨ ਪਹੁੰਚ ਗਏ ਸਾਰੇ ਪਾਸੇ। ਠੀਕ ਹੈ ਜੀ, ਬਸ ਹੁਣ ਰਹਿ ਗਏ ਆ ਪੈ ਆਹ ਪੈਪਾ ਪੂਪਾ ਜੀ ਤਾਂ ਆਇਓ ਛੱਡ ਦੇਣੀਆਂ। ਮੈਂ ਕਿਹਾ ਪਾਈਪਾਂ ਆਇਓ ਛੱਡ ਦੇਣੀਆਂ ਵੀ ਮੈਂ ਫੇਰ ਪਹਾੜੀਆਂ ਆਹ ਇਹ ਫੇਰ ਇਕੱਠੀਆਂ ਕਰ ਲੈ ਜੂਗੇ। ਆ ਤਾਂ ਆ ਵੀ ਓਕੇ ਹੋ ਗਿਆ, ਵਾਹ ਰਹਿ ਗਿਆ ਹੁਣ। ਆ ਵੀ ਭਰ ਗਿਆ, ਭਰ ਗਿਆ, ਇਹ ਵੀ ਫੁੱਲ ਹੋ ਗਿਆ ਹਨਾ। ਹੁਣ ਇਹ- ਇਹਨੂੰ ਐਂ ਕਰਦਾ ਆ, ਉਰੇ ਤੋਂ ਵੜ ਦਿੰਦਾ ਬਸ ਹਨਾ, ਆ ਵੜ ਦਿੰਦਾ ਨਹੀਂ ਆ ਫੜੇ।
ਦਵਾਈ ਦਿੰਦੇ ਆ ਨਸ਼ਿਆਂ ਦੀ। ਬਾਈ ਯਾਰ ਕਈ ਜਣਿਆਂ ਦੀ ਸ਼ਿਕਾਇਤ ਆਈ ਆ ਬਈ ਬਾਈ ਇਹ ਦਵਾਈ ਦੇ ਦਿੰਦੇ ਆ, ਦਸ ਦਸ ਵੀਹ ਵੀਹ ਹਜ਼ਾਰ ਰੁਪਈਆ ਲੈਂਦੇ ਆ, ਡੱਕਾ ਨਹੀਂ ਹੁੰਦਾ। ਜ਼ਿਆਦਾ ਸ਼ਿਕਾਇਤਾਂ ਆਈਆਂ ਬਾਹਰ ਤੋਂ ਮੁੰਡਿਆਂ ਦੀਆਂ ਵੀ ਬਾਈ ਤੂੰ ਇਹਨਾਂ ਵਾ ਵੀਡੀਓ ਬਣਾ। ਇਹਨਾਂ ਵਾ ਅੱਜ ਨਹੀਂ, ਮੈਂ ਕੱਲ੍ਹ ਨੂੰ ਇਹਨਾਂ ਵਾ ਵੀਡੀਓ ਬਣਾ ਕੇ ਪਾਉਂਗਾ। ਅੱਜ ਮੈਂ ਮਾੜਾ ਜਿਹਾ ਕੰਮ ਨਿਬੇੜ ਲਵਾਂ, ਇੱਕ ਸ਼ਾਮ ਨੂੰ ਪਾਰਟੀ ਆ, ਕੱਲ੍ਹ ਨੂੰ ਇਹਨਾਂ ਇਹਨਾਂ ਵਾ ਵੀਡੀਓ ਬਣਾਉਂਗਾ, ਫੋਟੋ ਲਾਊਂ ਨਾਲ ਬੰਦੇ ਦੀ, ਕਮੈਂਟ ਨਾਲ ਕਮੈਂਟ ਵੀ ਲਾਉਂਗਾ ਜਿਹੜੇ ਮੁੰਡੇ ਨੇ ਦਵਾਈ ਲਈ ਇਹਨਾਂ ਤੋਂ। ਬਾਈ ਬੋਲਦੇ ਨਹੀਂ, ਸਰਕਾਰ ਦਵਾਈ ਦਿੰਦੀ ਉੱਥੇ ਤੋਂ ਲਓ। ਇਹ ਸਾਲੇ ਆਪਣੇ ਪਤਾ ਨਹੀਂ ਕਿਆ ਘੋਲੀ ਜਾਂਦੇ ਕਿਆ।